1313 ਤੇ ਦੇਖ ਰਹੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਆਪ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸੋ ਦਰਸ਼ਕੋ, ਜਿੱਥੇ ਮਹਿਲ ਕਲਾਂ ਬਿਰਧ ਆਸ਼ਰਮ ਦੇ ਵਿੱਚ 20 ਤੇ 21 ਫਰਵਰੀ ਦੇ ਇੱਕ ਸਮਾਗਮ ਆਰੰਭੇ ਗਏ ਸੀ ਕੀਰਤਨ ਦਰਬਾਰ, ਸੋ ਉਹਨਾਂ ਦੀ ਅੱਜ ਸਮਾਪਤੀ ਹੋ ਚੁੱਕੀ ਹੈ। ਸੋ ਸਮਾਪਤੀ ਦੇ ਦੀਵਾਨਾਂ ਦੇ ਵਿੱਚ ਸ੍ਰੀ ਮਾਨ ਸੰਤ ਬਾਬਾ ਬੱਗਾ ਸਿੰਘ ਜੀ ਜਥੇ ਸਮੇਤ ਉਹਨਾਂ ਨੇ ਹਾਜ਼ਰੀ ਭਰੀ ਹੈ। ਆਪਣੇ ਕੀਮਤੀ ਸਮੇਂ ਨੂੰ ਛੱਡ ਕੇ ਹਾਜ਼ਰੀਆਂ ਭਰੀਆਂ ਅਤੇ ਆਪਣੇ ਕਥਾ ਵਿਚਾਰਾਂ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ। ਸੋ ਇਹ ਸਮਾਗਮਾਂ ਦੇ ਲਈ ਅਸੀਂ ਬਾਬਾ ਜੀ ਨੂੰ ਪੁੱਛਾਂਗੇ।
ਜਿਹੜਾ ਅੱਜ ਦਾ ਸਮਾਗਮ ਹੋਇਆ ਤੇ ਅੱਗੇ ਵੀ ਸਮਾਗਮ ਕਰਾਉਂਦੇ ਨੇ, ਬੜੀ ਸ਼ਰਧਾ ਤੇ ਭਾਵਨਾ ਨਾਲ ਇਹ ਸਮਾਗਮ ਮਨਾਇਆ ਜਾਂਦਾ। ਇਹ ਜਿਹੜਾ ਬਿਰਧ ਆਸ਼ਰਮ ਦੇ ਵਿੱਚ ਸਭ ਤੋਂ ਵੱਡੀ ਗੱਲ, ਹਰੇਕ ਸਾਲ ਦੀ ਤਰ੍ਹਾਂ ਸੁਖਮਨੀ ਸਾਹਿਬ ਦੇ ਪਾਠ ਗੁਰੂ ਗ੍ਰੰਥ ਸਾਹਿਬਾਂ ਦੀ ਸੀ, ਗੁਰੂ ਗ੍ਰੰਥ ਸਾਹਿਬਾਂ ਦੀ ਬਾਣੀ ਪੜ੍ਹੀ ਜਾਂਦੀ ਹੈ, ਗੁਰੂ ਸਾਹਿਬ ਆਪ ਚਰਨ ਪਾਉਂਦੇ ਨੇ। ਇਹ ਬੜੀ ਵੱਡੀ ਗੱਲ ਹੈ, ਕਿਉਂਕਿ ਇਹ ਆਸਰਾ ਹੀ ਗੁਰੂ ਸਾਹਿਬਾਂ ਦਾ ਹੈ, ਉਹਨਾਂ ਦੀ ਮਿਹਰ ਸਦਕਾ ਹੀ ਇਹ ਸਾਰੇ ਸਮਾਗਮ ਬੜਾ ਵਧੀਆ ਲੱਗਿਆ। ਸਾਰੀ ਜਿਹੜੀ ਇਹ ਕਮੇਟੀ ਨੇ ਬੜੇ ਸੁਚੱਜੇ ਢੰਗ ਦੇ ਨਾਲ ਸਾਰੇ ਪ੍ਰੋਗਰਾਮ ਬਣਾਉਂਦੇ ਨੇ ਤੇ ਜਿਹੜੀ ਇੱਥੇ ਦੇਖਭਾਲ ਮਰੀਜ਼ਾਂ ਦੀ ਹੁੰਦੀ ਹੈ, ਗੁਰੂ ਪਿਆਰਿਆਂ ਦੀ ਹੁੰਦੀ ਹੈ ਬਿਰਧ ਆਸ਼ਰਮ ਦੇ ਵਿੱਚ, ਬੜੀ ਪਿਆਰ ਤੇ ਸ਼ਰਧਾ ਭਾਵਨਾ ਨਾਲ। ਤੇ ਦੇਖਿਆ ਸੀ ਭਾਈ ਲਖਵੀਰ ਸਿੰਘ ਜੀ ਅਤੇ ਭਾਈ ਸੁਖਚੈਨ ਸਿੰਘ ਜੀ ਬੜੀ ਸ਼ਰਧਾ ਤੇ ਭਾਵਨਾ ਨਾਲ ਸੇਵਾਵਾਂ ਕਰਦੇ ਨੇ। ਸਾਨੂੰ ਬੜਾ ਚੰਗਾ ਲੱਗਦਾ ਹੈ। ਅਸੀਂ ਤਾਂਹੀਓ ਤਾਂ ਅਸੀਂ ਦੂਸਰੀ ਵਾਰ ਆ ਚੁੱਕੇ ਹਾਂ ਇੱਥੇ, ਤੇ ਅੱਗੇ ਵੀ ਜਦੋਂ ਵੀ ਸਾਨੂੰ ਕੋਈ ਹੁਕਮ ਕਰਨਗੇ, ਅਸੀਂ ਇੱਥੇ ਆਉਂਦੇ ਰਹਾਂਗੇ। ਤੇ ਅਸੀਂ ਫਿਰ ਇਹਨਾਂ ਨੂੰ ਇਹ ਮੁਬਾਰਕ, ਸ਼ੁਭ ਕਾਮਨਾ ਦਿੰਦੇ ਹਾਂ ਤੇ ਵਧਾਈਆਂ ਦਿੰਦੇ ਹਾਂ ਕਿ ਵੀ ਇਹ ਜਿਹੜੇ ਇਸ ਸਮਾਗਮ ਮਨਾਉਂਦੇ ਨੇ, ਇਹ ਇੱਕ ਭਲੇ ਦੀ ਖਾਤਰ ਹੀ ਮਨਾਉਂਦੇ ਨੇ। ਇਹਦੇ ਵਿੱਚ ਆਪਾਂ ਨੂੰ ਵੱਧ ਤੋਂ ਵੱਧ ਸੰਗਤਾਂ ਨੂੰ ਸਹਿਯੋਗ ਵੀ ਦੇਣਾ ਚਾਹੀਦਾ ਤੇ ਇਹਨਾਂ ਨੂੰ ਆਸਰਾ, ਜਿਵੇਂ ਆਪਾਂ ਕਹਿੰਦੇ ਹਾਂ ਗੁਰੂ ਸਾਹਿਬਾਂ ਦਾ ਤਾਂ ਹੈ ਹੀ, ਉਹਨਾਂ ਦੀ ਕਿਰਪਾ ਤਾਂ ਚੱਲ ਰਹੀ ਹੈ, ਪਰ ਜਿਵੇਂ ਸੰਗੀਆਂ ਦਾ, ਜਿਵੇਂ ਗੁਰੂ ਪਿਆਰਿਆਂ ਦਾ, ਸਾਰਿਆਂ ਦਾ ਆਪਾਂ ਨੂੰ ਇਹਨਾਂ ਨੂੰ ਨਾਲ ਸਹਿਯੋਗ ਚਾਹੀਦਾ। ਉਹ ਵੀ ਗੁਰੂ ਸਾਹਿਬ ਦੀ ਮਿਹਰ ਹੋਵੇਗੀ, ਕਿਰਪਾ ਹੋਵੇਗੀ। ਇਸੇ ਤਰ੍ਹਾਂ ਹੀ ਇਹ ਵੀ ਵੱਧ ਚੜ੍ਹ ਕੇ ਆਪਾਂ ਸੇਵਾਵਾਂ ਕਰੀਏ ਤਾਂ ਗੁਰੂ ਸਾਹਿਬ ਦੀਆਂ ਖੁਸ਼ੀਆਂ ਮਿਲਣਗੀਆਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸੋ ਦਰਸ਼ਕੋ, ਜਿਹੜੇ ਆਪਣੇ 20 ਤੇ 21 ਫਰਵਰੀ ਦੇ ਦੀਵਾਨ ਸੀਗੇ, ਉਹਨਾਂ ਦੀ ਸਮਾਪਤੀ ਹੋ ਚੁੱਕੀ ਹੈ। ਸਮਾਪਤੀ ਬਾਬਾ ਬੱਗਾ ਸਿੰਘ ਜੀ ਨੇ ਕੀਤੀ ਹੈ। ਸੋ ਸਾਡੀ ਵੀਡੀਓ ਕਿੱਦਾਂ ਦੀ ਲੱਗੀ? ਅਗਲੀ ਵੀਡੀਓ ਦੇਖਣ ਲਈ ਤਦ ਤੱਕ ਆਪ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮਾਤਾ ਧਰਤ ਮਹਤ, ਦਸਰਾ ਦੁਇ ਦਾਈ ਦਾਇਆ, ਖੇਲੈ ਸਗਲ ਜਗਤ, ਚੰਗਿਆਈਆਂ ਬੁਰਿਆਈਆਂ, ਵਾਚੇ ਕਰਮ ਹਦੂਰ, ਕਰਨੀ ਆਪੋ ਆਪਣੀ, ਕੇ ਨੇੜੇ ਕੇ ਦੂਰ।
ਨਾਨਕ।
ਵਾਹਿਗੁਰੂ ਠਾਕੁਰ ਸੁਖ ਪੈ ਅਰਦਾਸ ਜੀਉ ਪਿੰਡ।
ਮੇਰਾ ਤਨ ਮਨ ਮੋਲਾ, ਨਾਮ ਜਪੰਦੜੀ ਲਾਲੀ। ਅੰਦਰ ਜਲੰਦੜੀ ਮੇਰਾ ਅੰਦਰ ਠੰਡਾ, ਗੁਰ ਦਰਸ਼ਨ ਦੇਖ ਨਿਹਾਲੀ।
ਸਾਡੇ ਸਤਿਕਾਰਯੋਗ ਜੋ ਮਹਿਲ ਕਲਾਂ ਦੇ ਪੱਤਰਕਾਰ, ਸਾਡੇ ਬੜੇ ਸਤਿਕਾਰਯੋਗ ਭਾਈ ਅਵਤਾਰ ਸਿੰਘ ਜੀ ਐਨਖੀ ਜੀ, ਜੋ ਆਪਣੇ ਮਹਿਲ ਕਲਾਂ ਦੇ ਪੱਤਰਕਾਰ ਨੇ, ਉਹਨਾਂ ਦੇ ਸੇਵਾਦਾਰ ਭਾਈ Rajwinder Singh ਜੀ 1313 ਚੈਨਲ ਵਾਲੇ, ਉਹ ਵੀ ਪਹੁੰਚੇ ਨੇ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸਾਰੀਆਂ ਸੰਗਤਾਂ ਦਾ ਧੰਨਵਾਦ, ਜੀ ਆਇਆਂ ਨੂੰ। ਸਾਰਿਆਂ ਨੇ ਭਾਈ ਗੁਰੂ ਦਾ ਲੰਗਰ ਛਕ ਕੇ ਜਾਣਾ, ਪ੍ਰਸ਼ਾਦਾ ਪਾਣੀ ਤਿਆਰ ਹੈ। ਸਾਰੀਆਂ ਸੰਗਤਾਂ ਨੇ ਪ੍ਰਸ਼ਾਦਾ ਪਾਣੀ ਛਕ ਕੇ ਜਾਣਾ। ਸਾਰਿਆਂ ਨੂੰ ਖੁਸ਼ੀਆਂ, ਸਤਿਗੁਰ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।